ਬਹੁਤ ਖੁਸ਼ੀ ਹੋਈ ਸੀ ਕਿ ਮੈਂ ਇਸ ਐਡੀ ਵੱਡੀ ਫਿਲਮ ਦਾ ਹਿੱਸਾ ਬਣਿਆ ਜੀ।
ਸੋ ਕਿੱਦਾਂ ਦਾ ਗਿਵ ਐਂਡ ਟੇਕ ਚੱਲਦਾ ਸੀਗਾ ਔਨ ਸੈਟ?
ਜ਼ਿਆਦਾਤਰ ਸ਼ੂਟ ਨਾਈਟ ਦੇ ਹੋਏ ਆ ਜੀ, ਉਦੋਂ ਦਸੰਬਰ ਦਾ ਮਹੀਨਾ ਸੀ, ਸਰਦੀ ਬਹੁਤ ਕਾਫੀ ਸੀ।
ਪੰਜਾਬੀ ਇੰਡਸਟਰੀ ਦੇ ਵਿੱਚ ਰਿਜੈਕਸ਼ਨਸ ਦਾ ਜਿਹੜਾ ਸਾਹਮਣਾ ਹੈ, ਉਹ ਕਰਨਾ ਪੈਂਦਾ ਹੈ?
ਨਹੀਂ ਜੀ, ਉਹ ਚੀਜ਼ ਮੈਂ ਪਹਿਲਾਂ ਬਹੁਤ ਫੇਸ ਕਰ ਚੁੱਕਿਆ ਜੀ, ਉਸ ਤੋਂ ਬਾਅਦ ਮੈਨੂੰ ਆਦਤ ਪੈ ਚੁੱਕੀ ਹੈ ਜੀ। ਬਟ ਹੁਣ ਜਿੱਦਾਂ ਕਿ ਪਰਮਾਤਮਾ ਨੇ ਮੇਰੀ ਬਾਂਹ ਫੜੀ ਹੈ ਤੇ ਹੁਣ ਮੈਨੂੰ ਨਹੀਂ ਲੱਗਦਾ, ਇਹ ਚੀਜ਼ਾਂ ਮੈਨੂੰ ਛੋਟੀਆਂ ਲੱਗਣ ਲੱਗ ਗਈਆਂ ਜੀ।
ਕੀ ਬਾਤ ਹੈ! ਅੱਛਾ, ਘਰ ਦੇ ਕਿਵੇਂ, ਖੁਸ਼ ਨੇ?
ਹਾਂਜੀ, ਘਰ ਦੇ ਬਹੁਤ ਖੁਸ਼ ਨੇ ਜੀ। ਐਡੇ ਵੱਡੇ ਸੁਪਰਸਟਾਰ ਗਿੱਪੀ ਗਰੇਵਾਲ ਜੀ ਨਾਲ, ਉਹਨਾਂ ਦੇ ਬੇਟੇ ਨਾਲ ਕੰਮ ਕਰ ਰਹੇ ਹਾਂ ਜੀ।
ਅਦਾਕਾਰੀ ਨੂੰ ਲੈ ਕੇ ਕੀ ਸੁਪਨੇ ਵੇਖਦਾ ਇੱਕ ਕਲਾਕਾਰ?
ਪਰਮਾਤਮਾ ਨੇ ਜ਼ਿੰਦਗੀ ਇੱਕ ਵਾਰ ਦਿੱਤੀ ਹੈ ਜੀ, ਤੇ ਜੋ ਦਿਲ ਚਾਹੁੰਦਾ, ਜੋ ਤੁਹਾਨੂੰ ਕਲਾ ਹੈ ਤੁਹਾਡੀ ਪਰਮਾਤਮਾ ਨੇ ਦਿੱਤੀ ਹੈ, ਉਹਦਾ ਇਸਤੇਮਾਲ ਕਰਨਾ ਚਾਹੀਦਾ ਜੀ।
ਸਤਿ ਸ਼੍ਰੀ ਅਕਾਲ ਅਰਸ਼ਦੀਪ ਜੀ।
ਸਤਿ ਸ਼੍ਰੀ ਅਕਾਲ ਦੀਦੀ, ਠੀਕ ਹੋ ਤੁਸੀਂ?
ਮੈਂ ਬਿਲਕੁਲ ਠੀਕ, ਤੁਸੀਂ ਦੱਸੋ ਕਿਵੇਂ ਹੋ?
ਬਹੁਤ ਘੈਂਟ ਜੀ, ਬਹੁਤ ਘੈਂਟ।
ਫਿਲਮ akaal ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਪਰ ਮੈਂ ਜ਼ਰੂਰ ਜਾਨਣਾ ਚਾਹਾਂਗੀ ਕਿਰਦਾਰ ਨੂੰ ਲੈ ਕੇ ਕੀ ਸੋਚ ਰਹੇ ਸੀ ਜਦੋਂ ਫਿਲਮ ਦੇਖ ਰਹੇ ਸੀ?
ਨਹੀਂ ਜੀ, ਮੈਂ ਵੇਟ ਕਰ ਰਿਹਾ ਸੀ ਵੀ ਮੇਰਾ ਕਰੈਕਟਰ ਕਦੋਂ ਆਏਗਾ, ਕਦੋਂ ਆਏਗਾ, ਕਿਉਂਕਿ ਮੈਂ ਇਸ ਫਿਲਮ 'ਚ ਜਦੋਂ ਕੀਤਾ ਤੇ ਮੈਨੂੰ ਬਹੁਤ ਖੁਸ਼ੀ ਹੋਈ ਸੀ ਕਿ ਮੈਂ ਇਸ ਐਡੀ ਵੱਡੀ ਫਿਲਮ ਦਾ ਹਿੱਸਾ ਬਣਿਆ ਜੀ।
ਜੀ।
akaal.
ਸੋ ਸ਼ਿੰਦਾ ਦੇ ਨਾਲ ਤੁਹਾਡਾ ਇੱਕ ਸੀਨ ਹੈ, ਅਸੀਂ ਹੈ ਨਾ ਦੇਖਿਆ, ਉਸਨੇ ਵੀ ਬਹੁਤ ਬਖੂਬੀ ਨਿਭਾਇਆ ਤੇ ਤੁਸੀਂ ਵੀ ਬੜਾ ਪਿਆਰਾ ਰਿਐਕਸ਼ਨ ਦਿੱਤਾ ਹੈ। ਸੋ ਕਿੱਦਾਂ ਦਾ ਗਿਵ ਐਂਡ ਟੇਕ ਚੱਲਦਾ ਸੀਗਾ ਔਨ ਸੈਟ?
ਹਾਂਜੀ, ਬਹੁਤ ਸੋਹਣਾ ਜੀ। ਜ਼ਿਆਦਾਤਰ ਸ਼ੂਟ ਨਾਈਟ ਦੇ ਹੋਏ ਆ ਜੀ, ਉਦੋਂ ਦਸੰਬਰ ਦਾ ਮਹੀਨਾ ਸੀ, ਸਰਦੀ ਬਹੁਤ ਕਾਫੀ ਸੀ। ਪਰ ਸ਼ਿੰਦਾ ਬਹੁਤ ਐਨਰਜੀ ਵਾਲਾ, ਮਤਲਬ ਬਹੁਤ ਬੀਬਾ ਬੱਚਾ ਹੈ ਜੀ, ਬਹੁਤ ਸਿਆਣਾ ਬੱਚਾ, ਬਹੁਤ ਸੰਸਕਾਰੀ ਹੈ ਜੀ।
ਤੁਸੀਂ ਦੱਸੋ, ਤੁਹਾਨੂੰ ਪੰਜਾਬੀ ਇੰਡਸਟਰੀ 'ਚ ਸਵਾਦ ਆ ਰਿਹਾ ਜਾਂ ਹਜੇ ਉਸ ਤਰੀਕੇ ਦਾ ਕੰਮ ਮਿਲਣਾ ਬਾਕੀ ਹੈ?
ਨਹੀਂ ਜੀ, ਹਜੇ ਉਸ ਤਰੀਕੇ ਦਾ ਕੰਮ ਮਿਲਣਾ ਹਜੇ ਬਾਕੀ ਹੈ ਜੀ, ਹਜੇ ਜ਼ਿਆਦਾ ਕੰਮ ਨਹੀਂ ਮਿਲਿਆ। ਹਜੇ ਮੈਂ ਦੋ ਤਿੰਨ ਮੂਵੀਜ਼ ਕੀਤੀ ਹੈ ਜੀ। ਅੱਗੇ ਉਮੀਦ ਕਰਦਾ ਜੀ akaal ਤੋਂ ਬਾਅਦ ਸ਼ਾਇਦ ਅੱਗੇ ਮੈਂ ਹੋਰ ਫਿਲਮਾਂ 'ਚ ਦਿਖਾਈ ਦੇਵਾਂ ਜੀ।
ਵੀਰੇ, ਕੀ ਲੱਗਦਾ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਰਿਜੈਕਸ਼ਨਸ ਦਾ ਜਿਹੜਾ ਸਾਹਮਣਾ ਹੈ, ਉਹ ਕਰਨਾ ਪੈਂਦਾ ਹੈ?
ਹਾਂਜੀ, ਕਈ ਵਾਰ ਕਰਨਾ ਵੀ ਪੈਂਦਾ ਜੀ, ਵੀ ਕਈ ਵਾਰ ਤੁਹਾਨੂੰ ਮਨਾ ਹੋ ਜਾਂਦੀ ਹੈ ਵੀ ਨਹੀਂ, ਤੁਹਾਡੇ ਲੈ ਮਤਲਬ ਤੁਹਾਡੇ ਤਰੀਕੇ ਦਾ ਕਰੈਕਟਰ ਨਹੀਂ ਹੈਗਾ ਜੀ, ਤੁਹਾਨੂੰ ਲੈ ਕੇ ਮਤਲਬ ਕਈ ਵਾਰ ਕਰੈਕਟਰ ਸਿਲੈਕਟ ਨਹੀਂ ਹੁੰਦੇ ਜੀ।
ਜੀ, ਵੈਸੇ ਤਾਂ ਮੈਨੂੰ ਲੱਗਦਾ ਹੈ ਕਿ ਹਰ ਇਨਸਾਨ ਪਰਮਾਤਮਾ ਦੀ ਬਣਾਈ ਹੋਈ ਕ੍ਰੀਏਟੀਵਿਟੀ ਹੈ, ਬੜੀ ਖੂਬਸੂਰਤ ਹਰ ਇਨਸਾਨ ਹੈ, ਹੈਨਾ? ਪਰ ਵੀਰੇ, ਮੈਂ ਫਿਰ ਵੀ ਜਾਣਨਾ ਚਾਹਾਂਗੀ ਕਿ ਕਈ ਵਾਰ ਅਸੀਂ ਨਿੰਦ ਦਿੰਦੇ ਆ ਤੁਹਾਡੀ Physique ਨੂੰ ਲੈ ਕੇ, ਸੋ ਉਹ ਵੀ ਤੁਸੀਂ ਫੇਸ ਕਰਦੇ ਹੋ ਜਾਂ ਐਕਟਿੰਗ ਅੱਗੇ ਸਾਰਾ ਕੁਝ ਫੇਲ ਹੈ?
ਨਹੀਂ ਜੀ, ਉਹ ਚੀਜ਼ ਮੈਂ ਪਹਿਲਾਂ ਬਹੁਤ ਫੇਸ ਕਰ ਚੁੱਕਿਆ ਜੀ, ਉਸ ਤੋਂ ਬਾਅਦ ਮੈਨੂੰ ਆਦਤ ਪੈ ਚੁੱਕੀ ਹੈ ਜੀ। ਬਟ ਹੁਣ ਜਿੱਦਾਂ ਕਿ ਪਰਮਾਤਮਾ ਨੇ ਮੇਰੀ ਬਾਂਹ ਫੜੀ ਹੈ ਤੇ ਹੁਣ ਮੈਨੂੰ ਨਹੀਂ ਲੱਗਦਾ, ਇਹ ਚੀਜ਼ਾਂ ਮੈਨੂੰ ਛੋਟੀਆਂ ਲੱਗਣ ਲੱਗ ਗਈਆਂ ਜੀ।
ਕੀ ਬਾਤ ਹੈ! ਅੱਛਾ, ਘਰ ਦੇ ਕਿਵੇਂ, ਖੁਸ਼ ਨੇ?
ਹਾਂਜੀ, ਘਰ ਦੇ ਬਹੁਤ ਖੁਸ਼ ਨੇ ਜੀ, ਤੇ ਮੈਂ ਖੁਦ ਵੀ ਬਹੁਤ ਖੁਸ਼ ਹਾਂ ਜੀ, ਕਿਉਂਕਿ ਮੈਂ ਐਡੇ ਵੱਡੇ ਸੁਪਰਸਟਾਰ ਗਿੱਪੀ ਗਰੇਵਾਲ ਜੀ ਨਾਲ, ਉਹਨਾਂ ਦੇ ਬੇਟੇ ਨਾਲ ਕੰਮ ਕਰ ਰਿਹਾ ਜੀ। ਤੇ ਮੈਂ ਦੱਸਣਾ ਚਾਹਾਂਗਾ ਗਿੱਪੀ ਬਾਈ ਨਾਲ ਮੇਰੀ ਇਹ ਵੈਸੇ ਤਾਂ ਥਰਡ ਮੂਵੀ ਹੈ, ਵੈਸੇ ਸੈਕਿੰਡ ਹੈ ਜੀ, ਕਿਉਂਕਿ ਮੇਰੀ ਅਪਕਮਿੰਗ ਸਰਬਾਲਾ ਜੀ ਮੂਵੀ ਆ ਰਹੀ ਹੈ ਉਹਨਾਂ ਨਾਲ ਜੀ।
ਓਕੇ ਓਕੇ, ਠੀਕ ਹੈ।
ਹਾਂਜੀ, ਉਹ ਮੂਵੀ ਤੋਂ ਬਾਅਦ ਹੀ ਗਿੱਪੀ ਬਾਈ ਜੀ ਨੇ ਮੈਨੂੰ ਇਸ ਫਿਲਮ ਲਈ ਸਿਲੈਕਟ ਕੀਤਾ ਸੀਗਾ ਜੀ। ਉਹਨਾਂ ਨੂੰ ਮੇਰਾ ਉਸ ਫਿਲਮ 'ਚ ਥੋੜ੍ਹਾ ਪਸੰਦ ਆਇਆ ਸੀ ਰੋਲ ਜੀ, ਉਸ ਤੋਂ ਬਾਅਦ ਮੈਨੂੰ ਇਹ ਫਿਲਮ ਆਫਰ ਹੋਈ ਸੀ ਜੀ।
ਅੱਛਾ, ਤੇ ਅਦਾਕਾਰੀ ਨੂੰ ਲੈ ਕੇ ਕੀ ਸੁਪਨੇ ਵੇਖਦਾ ਇੱਕ ਕਲਾਕਾਰ?
ਅਦਾਕਾਰੀ ਦੇਖੋ ਜੀ, ਜੇ ਤੁਹਾਡੇ 'ਚ ਕੋਈ ਵੀ ਟੈਲੈਂਟ ਹੈ ਜੀ, ਉਹ ਦਿਖਾਉਣਾ ਚਾਹੀਦਾ ਜੀ, ਤੇ ਉਹ ਆਪਣਾ ਜੋ ਦਿਲ 'ਚ ਆ ਉਹ ਕਰਨਾ ਚਾਹੀਦਾ ਜੀ। ਦੇਖੋ, ਪਰਮਾਤਮਾ ਨੇ ਜ਼ਿੰਦਗੀ ਇੱਕ ਵਾਰ ਦਿੱਤੀ ਹੈ ਜੀ, ਤੇ ਜੋ ਦਿਲ ਚਾਹੁੰਦਾ, ਜੋ ਤੁਹਾਨੂੰ ਕਲਾ ਹੈ ਤੁਹਾਡੀ ਪਰਮਾਤਮਾ ਨੇ ਦਿੱਤੀ ਹੈ, ਉਹਦਾ ਇਸਤੇਮਾਲ ਕਰਨਾ ਚਾਹੀਦਾ ਜੀ।
ਜੀ ਠੀਕ ਹੈ, ਕੀ ਕਹਿਣਾ ਚਾਹੋਗੇ ਜਿਹੜੇ ਸਾਰੇ ਹੁਣ ਵੇਟ ਕਰ ਰਹੇ ਨੇ akaal ਦੇ ਰਿਲੀਜ਼ ਹੋਣ ਦੀ?
ਹਾਂਜੀ, ਪਲੀਜ਼ akaal movie ਜ਼ਰੂਰ ਵੇਖ ਕੇ ਆਇਓ। ਬਹੁਤ ਮਿਹਨਤ ਲੱਗੀ ਗਿੱਪੀ ਬਾਈ ਜੀ ਦੀ, ਸਾਰੀ ਉਹਨਾਂ ਦੀ ਟੀਮ ਦੀ, ਤੇ ਬਹੁਤ ਸੋਹਣੀ ਫਿਲਮ ਬਣੀ ਹੈ ਜੀ। ਆਪਣੇ ਸਿੱਖ ਇਤਿਹਾਸ ਤੇ ਬਹੁਤ ਵੱਡੀ ਫਿਲਮ ਹੈ ਜੀ। ਤੇ ਮੁਬਾਰਕ ਗੱਲ ਇਹ ਹੈ ਜੀ, ਆਪਣੇ ਨਾਲ ਬਾਲੀਵੁੱਡ ਵੀ ਇਹਨਾਂ ਫਿਲਮ ਵਿੱਚ ਜੁੜ ਚੁੱਕਿਆ ਜੀ, ਤੇ ਆਪਣੀ ਲਈ ਬਹੁਤ ਮਤਲਬ ਮਾਣ ਵਾਲੀ ਗੱਲ ਹੈ ਜੀ।
Thank you, thank you so much.
Thank you ਹਾਂ, thank you ਦੀਦੀ ਸੋ ਮਚ।
ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। Thank you.